ਮਾਸ ਖਾਣਾ ਚਾਹੀਦਾ ਕਿ ਨਹੀਂ ਲੋ ਅਗਰ ਖਾ ਸਕਦੇ ਆ ਤੇ ਲੋਕ ਮਾਸ ਛੁਪ ਕੇ ਕਿਉਂ ਖਾਤੇ ਹਨ ਵਾਹ ਔਰ ਖਾਸ ਤੌਰ ਤੇ ਗੁਰਦੁਆਰੇ ਦੇ ਰਾਗੀ ਗਰੰਤੀ ਸਿੰਘ ਸੇਵਾਦਾਰ ਹਮ ਐਂਡ ਔਰ ਜੇ ਖਾਣਾ ਮਨਾ ਨਹੀਂ ਹੈ ਹਾਂ ਤੇ ਸਾਰੇ ਖੁੱਲ ਕੇ ਕਿਉਂ ਨਹੀਂ ਖਾਂਦੇ ਗੁਰਦੁਆਰੇ ਚ ਕਿਉਂ ਨਹੀਂ ਖਾਂਦੇ ਨਾ ਪਰਸੋਂ ਸਵਾਲ ਤੁਹਾਨੂੰ ਵੀ ਪੁੱਛ ਲਿਆ ਤੁਸੀਂ ਮੰਦੇ ਹੋ ਕਿ ਨਹੀਂ ਵਾਹ ਵਾਹ ਹੁਣ ਪਰਸੋਂ ਦਾ ਮੈਂ ਆਇਆ ਤੁਸੀਂ ਮੈਨੂੰ ਦਾਲ ਹੀ ਖਾਣ ਦੇ ਜੀ ਇਹ ਕਮੇਟੀ ਨੂੰ ਪੁੱਛਿਆ ਮੈਨੂੰ ਖਵਾਇਆ ਕਿ ਨਹੀਂ ਖਵਾਇਆ ਉਹਨਾਂ ਨੇ ਮੈਂ ਦੱਸਦਾ ਪਨੀਰ ਖਾਦਾ ਮੈਂ ਮਟਰੇ ਖਾਦੇ ਆ ਹੋਰ ਕੀ ਖਾਦਾ ਜੀ ਇੱਕ ਉਹ ਮਤਲਬ ਸਾਗ ਮੱਕੀ ਦੀ ਰੋਟੀ ਚਿਟੇ ਮੱਕੀ ਦੀ ਰੋਟੀ ਇਹ ਚੀਜ਼ਾਂ ਖਾਦੀਆਂ ਮੈਂ ਤੋਂ ਗੱਲ ਫਿਰ ਉੱਥੇ ਆਉਂਦੀ ਆ ਜੀ ਵੇਖੋ ਪਹਿਲੀ ਗੱਲ ਤੇ ਇਹ ਮੈਂ ਇਹ ਸਾਰੇ ਕੁਐਸਚਨ ਮੇਰੇ ਵਾਸਤੇ ਬਣੇ ਵੇ ਲੋ ਜੇ ਮੈਂ ਅਮਰੀਕਾ ਜਾਵਾਂ ਤਾਂ ਵੀ ਇਹੋ ਜਿਹੇ ਸਵਾਲ ਕੈਨੇਡਾ ਜਾਵਾਂ ਤਾਂ ਵੀ ਉਹ ਸਵਾਲ ਅੱਛਾ ਜਿਹੜੇ ਵੱਡੇ ਵੱਡੇ ਬਾਬੇ ਆਉਂਦੇ ਉਹਨਾਂ ਨੂੰ ਕੋਈ ਸਵਾਲ ਨਹੀਂ ਕਰਦਾ ਹਾਂਜੀ ਨੇ ਕਰਦਾ ਨਾ اچھا ਸਹੀ ਨਾ ਰਿਹਾ ਨਾ ਸਾਰੇ ਸਦਾ ਲਿਖਿਆ ਜੀ ਸੇਖ ਰਹਿਤ ਮਰਦਾ ਵੇਖੋ ਮੈਂ ਪਹਿਲੀ ਬੇਨਤੀ ਕਰਦਾ ਜਿਹੜਾ ਮਾਸ ਦਾ ਸਵਾਲ ਕੀਤਾ ਪਹਿਲੀ ਗੱਲ ਤੇ ਧਰਮ ਦਾ ਵਿਸ਼ਾ ਨਹੀਂ ਆ ਠੀਕ ਇਹ ਤੁਹਾਡੀ ਖੁਰਾਕ ਨਾਲ ਸੰਬੰਧਤ ਇਹਦਾ ਮੈਂ ਜਵਾਬ ਗੁਰਵਾਨੀ ਮੁਤਾਬਕ ਦੇਵਾਂਗਾ ਜੇਤੇ ਦਾਣੇ ਅੰਨ ਕੇ ਸਵਾਲ ਇਹ ਮੰਨ ਚਾਹੁੰਦਾ ਨਾ ਵੀ ਪਾਪਤ ਨਹੀਂ ਆ ਤੇ ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਪਾਪ ਮਨ ਚ ਇਹ ਹੁੰਦਾ ਨਾ ਪਾਪ ਵੈਸੇ ਉਹ ਜੀਵ ਦਾ ਮਰਨਾ ਪਾਪ ਨਹੀਂ ਹੈਗਾ ਨਾ ਪਾਪ ਮੈਂ ਪਹਿਲਾਂ ਕਿਹਾ ਤਾਂ ਪਾਪ ਇੱਕ ਸੋਚ ਵਾ ਬੰਦੇ ਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਕਿ ਮੈਂ ਜੀਵ ਹਤਿਆ ਨਹੀਂ ਕਰਦਾ ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਜੀਵ ਹਤਿਆ ਤੋਂ ਬਿਨਾ ਜਿਉਂਦਾ ਰਹਿ ਸਕਦਾ ਆ ਆਪਾਂ ਸਾਹ ਲੈਨੇ ਆ ਤਾਂ ਜੀਵ ਮਰਦੇ ਆ ਉਹ ਜੈਨੀ ਲੋਕ ਸੀ ਜਿਹੜੇ ਨਹਾਉਂਦੇ ਵੀ ਨਹੀਂ ਸੀ ਕਿ ਜਦੋਂ ਨਹਾਵਾਂਗੇ ਪਾਣੀ 'ਚ ਜੀਵ ਮਰਨਗੇ ਉਹ ਪਾਖਾਨਾ ਵੀ ਫੋਲ ਦਿੰਦੇ ਸੀ ਆਪਣਾ ਪਾਖਾਨਾ ਵੀ ਫੋਲ ਦਿੰਦੇ ਸੀ ਵੀ ਇੱਥੇ ਕੀੜੇ ਆ ਜਾਣੇ ਆ ਤੇ ਸਾਨੂੰ ਪਾਪ ਲੱਗ ਜਾਣਾ ਇਹੋ ਵਜ੍ਹਾ ਸੀ ਇਹ ਦੇਸ਼ ਇਨੇ ਸਾਲ ਗੁਲਾਮ ਕਿਉਂ ਰਿਹਾ ਕਿਉਂਕਿ ਬਾਹਰੋਂ ਆਇਆ ਹਮਲਾਵਰ ਜਦੋਂ ਇਹਨਾਂ ਦੀਆਂ ਧੀਆਂ ਪੈਣਾ ਚਾੱਕ ਕੇ ਖੜਦਾ ਸੀ ਹੁਣ ਜਿਹੜਾ ਬੰਦਾ ਕੀੜੇ ਮਾਰਨ ਤੋਂ ਡਰਦਾ ਉਹਨੇ ਕਿਦੇ ਸਿਰ 'ਚ ਡਾਂਗ ਤੋਂ ਮਾਰਨੀ ਸੀ ਗੋ ਤੇ ਗੁਰੂ ਸਾਹਿਬ ਆਏ ਨੰਦਰੋਂ ਕਾਇਰਤਾ ਬਾਹਰ ਕਿਹੜੀ ਸਾਰਾ ਸਿਰ ਦਿਨ ਗੁਰੂ ਸਾਹਿਬ ਜੰਗਲਾਂ ਸ਼ਿਕਾਰ ਖੇਡਦੇ ਹੋਣਗੇ ਹੁਣ ਆਪੇ ਹਿਸਾਬ ਲਾ ਲਓ ਤੁਸੀਂ ਕਿਹੜੇ ਕਿਹੜੇ ਮਹਾਨ ਗੁਰੂ ਕੇ ਸੇਖ ਨਿਹੰਗ ਸਿੰਘ ਝਟਕਾ ਕਰਦੇ ਆ ਕਦੀ ਉਹਨਾਂ ਨੂੰ ਸਵਾਲ ਨਹੀਂ ਆਪਾਂ ਕਰਾਂਗੇ ਹੁਣ ਤਾਂ ਮੇਰੇ ਖਿਆਲ 'ਚ ਭਾਈ ਸਿਮਰਨਜੀਤ ਸਿੰਘ ਮਾਨ ਨੇ ਵੀ ਬਿਆਨ ਦਿੱਤਾ ਪਿੱਛੇ ਜੇ ਤੁਸੀਂ ਵੇਖੋ ਕਿਸੇ ਨੇ ਉਹਨਾਂ ਨੂੰ ਤੂੰ ਇਸ ਕਰਕੇ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ ਬਣਾ ਦਿੱਤਾ ਗਿਆ ਧਰਮ ਦਾ ਵਿਸ਼ਾ ਰਹਿਤ ਮਰਿਆਦਾ ਜਿਸ ਨੂੰ ਕੁੱਠਾ ਲਿਖਿਆ ਕੁੱਠਾ ਇਸਲਾਮੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਉਹ ਵੀ ਇੱਕ ਕਾਰਨ ਸੀ ਗੁਲਾਮੀ ਦਾ ਚਿੰਨ ਸੀ ਤੋ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ ਇਹ ਬਣਾ ਦਿੱਤਾ ਗਿਆ ਇਹ ਤੁਹਾਡੀ ਬਾਡੀ ਨਾਲ ਸੰਬੰਧਤ ਹੈਗਾ ਵਾ ਬਸ ਗੱਲ ਇੰਨਾ ਕਾ ਤੋ ਇਹ ਮੈਂ ਪਹਿਲਾਂ ਕਹਤਾ ਗੱਲ ਕਿ ਸਾਡੀ ਕੌਮ ਦੇ ਬਹੁਤਾਂ ਗਿਣਤੀ ਰਾਗੀ ਢਾਡੀ ਪ੍ਰਚਾਰਕ ਮੈਂ ਤਾਂ ਕਹਿੰਦਾ ਵਿਸ਼ਾ ਕਲੀਅਰ ਕਰਨ ਜਿਹੜਾ ਮੈਂ ਤੇ ਬੰਗਲਾ ਸਾਹਿਬ ਤੋਂ ਇਹ ਗੱਲ ਸੈਂਕੜੇ ਵਾਰ ਕਹੀ ਹੈ ਇਹ ਧਰਮ ਦਾ ਵਿਸ਼ਾ ਹੈ ਹੀ ਨਹੀਂ ਆ ਤੁਹਾਡੀ ਬੋਡੀ ਨੂੰ ਫਿੱਟ ਬੰਦਾ ਖਾਓ ਤੁਹਾਡੀ ਬੋਡੀ ਨੂੰ ਫਿੱਟ ਬੰਦਾ ਨਾ ਖਾਓ ਇਹਦਾ ਧਰਮ ਨਾਲ 1% ਵੀ ਸਬੰਧ ਨਹੀਂ ਹੈਗਾ ਬਸ ਇਹਨਾਂ ਚਿੱਤ ਰੱਖਣਾ ਜੀ 1 ਮਿੰਟ ਜੀ ਤਾਂ ਗੱਲ ਲੇਕਿਨ ਗੱਲ ਪੂਰੀ ਹੋ ਲੰ데요 ਜੀ ਸਭ ਤੋਂ ਪਹਿਲੀ ਗੱਲ ਇਹ ਕਿ ਇਹਦਾ ਧਰਮ ਨਾਲ ਸਬੰਧ ਨਹੀਂ ਮਾਸ ਮਾਸ ਕਰ ਮੂਰਖ ਚੜੇ ਗਿਆਨ ਧਿਆਨ ਨਹੀਂ ਜਾਣ ਇਸੇ ਕਰਕੇ ਅੱਜ ਬਹੁਤੇ ਬੰਦੇ ਡਰ ਦੇ ਜਵਾਬ ਨਹੀਂ ਦਿੰਦੇ ਕਿਉਂਕਿ ਜਿਹੜਾ ਬੰਦਾ ਵੇਖੋ ਦੋ ਗੱਲਾਂ ਜਿਹੜਾ ਖਾਣ ਵਾਲਾ ਉਹਨੇ ਕਹਣਾ ਬੜਾ ਵਧੀਆ ਜਿਹੜਾ ਨਹੀਂ ਖਾਣ ਵਾਲਾ ਉਹਨੇ ਵਿਰੋਧ ਵਿੱਚ ਖੜੇ ਹੋ ਜਾਣਾ ਤੋ ਇਸ ਕਰਕੇ ਮੈਂ ਤੇਦਾ ਇਹੋ ਆਨਸਰ ਦਊਗਾ ਇਹ ਤੁਹਾਡੀ ਬੋਡੀ ਨਾਲ ਸੰਬੰਧ ਰੱਖਦਾ ਵਾ ਇਹ ਤੁਸੀਂ ਕਿਸੇ ਡਾਕਟਰ ਵੀਰ ਨੂੰ ਜਾ ਕੇ ਪੁੱਛੋ ਧਰਮ ਦਾ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ ਗੱਲ ਆ ਗਈ ਪਾਪ ਦੀ ਤੇ ਗੱਲ ਆ ਗਈ ਕਿਸੇ ਜੀਵਤਿਆ ਦੀ ਉਹ ਤੇ ਫਿਰ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਇਆ ਤੇ ਆਪਣੇ ਘਰ ਚ ਆ ਕੇ ਵੀ ਨਹੀਂ ਬੜਸਰਦੀ ਕੀੜਾ ਮਰਨ ਤੋਂ ਬਿਨਾ ਹਾਂਜੀ ਕਈ ਬੰਜਾਰੇ ਸਿੱਖ ਜਿਹੜੇ ਗੁਰਦੁਆਰਿਆਂ ਡਿਊਟੀ ਕਰਦੇ ਹਨ ਉਹ ਆਪਣੇ ਕਮਰਿਆਂ 'ਚ ਦੇਵੀ ਦੀ ਪੂਜਾ ਕਰਦੇ ਹਨ ਕੀ ਗੁਰਦੁਆਰਾ ਕਮੇਟੀ ਨੂੰ ਉਹਨਾਂ ਨੂੰ ਪਰミਸ਼ਨ ਦੇਣੀ ਚਾਹੀਦੀ ਹੈ ਗੱਲ ਫਿਰ ਉੱਥੇ ਆਉਂਦੀ ਜੀ ਸਾਡੇ 'ਚ ਪੂਜਾ ਦਾ ਕੋਈ ਹੈ ਹੀ ਨਹੀਂ ਵਿਧਾਨ ਕੋਈ ਬਾਣੀ ਪੜਦਾ ਤੇ ਸਾਨੂੰ ਉਹਨਾਂ ਵਾਸਤੇ ਆਪਣਾ ਇਹ ਖੁੱਲਾ ਰੱਖਣਾ ਚਾਹੀਦਾ ਆਪਣਾ ਦਰਬਾਰ ਤੇ ਜੇ ਕੋਈ ਕਰਮਕਾਂਡ ਕਰਦਾ ਤਾਂ ਉਹਦੇ ਵਾਸਤੇ ਮੇਰੇ ਖਿਆਲ 'ਚ ਬੜੇ ਤਰੀਕੇ ਨਾਲ ਉਹਨੂੰ ਸਮਝਾਇਆ ਜਾ ਸਕਦਾ ਕਿ ਸਾਡੇ ਸਿੱਖਾਂ ਵਿੱਚ ਇੱਕ ਅਕਾਲ ਤੋ ਬਿਨਾ ਅਸੀਂ ਗੁਰੂ ਦੀ ਬਾਣੀ ਤੋਂ ਬਿਨਾ ਸਾਡੇ ਵਿੱਚ ਹੋਰ ਕਿਸੇ ਦੀ માનਤਾ ਨਹੀਂ ਹੈ ਹਾਂਜੀ